ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਸਾਰੇ ਠੀਕ ਠਾਕ? ਆਸ ਕਰਦਾ ਸਾਰੇ ਠੀਕ ਹੋਵੋਗੇ। ਸੋ ਅੱਜ ਦਾ ਬਲੌਗ ਆਪਾਂ ਮੋਟਰਸਾਈਕਲ ਤੋਂ ਸਟਾਰਟ ਕਰਨ ਲੱਗੇ ਹਾਂ। ਤੇ ਰਾਤ ਥੋੜ੍ਹੀ ਜਿਹੀ ਖਰਾਬੀ ਆ ਗਈ ਇਹਦੇ ਵਿੱਚ, ਜਾਣੀ ਇੱਥੋਂ ਇਹਦੇ ਵਿੱਚੋਂ ਤੇਲ ਲੀਕ ਹੋਣ ਲੱਗ ਗਿਆ ਸੀਗਾ, ਕਾਫੀ ਡੁੱਲ੍ਹੀ ਗਿਆ, ਫਿਰ ਤੇਲ ਬੰਦ ਕੀਤਾ। ਤੇ ਹੁਣ ਦੇਖਦੇ ਹਾਂ ਅੱਜ ਕੀ ਬਣਦਾ। ਅੱਜ ਆਪਾਂ ਚੱਲੇ ਹਾਂ ਸਟੂਡੀਓ ਕਪੂਰਥਲਾ ਤੇ ਮੈਂ ਇੱਥੇ ਆਇਆ ਹੋਇਆ ਜਲੰਧਰ ਗੁਰਵਿੰਦਰ ਭਾਜੀ ਹੁਣਾਂ ਕੋਲੇ। ਤੇ ਉੱਥੇ ਅੱਜ ਆਪਣੀਆਂ ਹੈਗੀਆਂ ਰਿਕਾਰਡਿੰਗਾਂ ਦੇਸ਼ ਭਾਜੀ ਕੋਲੇ। ਤੇ ਚੱਲਦੇ ਹਾਂ ਉੱਥੇ, ਤੁਹਾਨੂੰ ਬਲੌਗ ਦੇ ਐਂਡ ਤੱਕ ਬਣੇ ਰਹੋ। ਅੱਜ ਦਾ ਦਿਨ ਆਪਣਾ ਕਿੱਦਾਂ ਦਾ ਲੰਘਦਾ ਤੇ ਤੁਹਾਡੇ ਨਾਲ ਸਾਂਝਾ ਕਰਾਂਗੇ। ਸੋ ਚੱਲਦੇ ਹਾਂ ਆਪਾਂ ਹੁਣ ਕਪੂਰਥਲੇ। ਇੱਧਰ ਆਪਾਂ ਹਾਰਮੋਨੀਅਮ ਲੈ ਕੇ ਜਾਣਾ ਜੀ ਇੱਕ। ਇਹ ਹੁਣ ਆਪਾਂ ਗੁਰਦੁਆਰਾ ਸਾਹਿਬ ਸੀਗੇ ਤੇ ਇੱਧਰ ਗੁਰਵਿੰਦਰ ਭਾਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਗੁਰੂ ਪਾਤਸ਼ਾਹ ਦੀ ਬੜੀ ਕਿਰਪਾ ਰਹਿਮਤ ਹੋਈ ਆ ਤੇ ਨੈਕਸਟ ਐਲਬਮ ਰਿਕਾਰਡਿੰਗ ਕਰਨ ਵਾਸਤੇ ਆਪਾਂ ਜਾ ਰਹੇ ਹਾਂ ਕਪੂਰਥਲੇ ਸਟੂਡੀਓ ਦੇ ਵਿੱਚ। ਤੇ ਗੁਰੂ ਪਾਤਸ਼ਾਹ ਕਿਰਪਾ ਕਰਨ, ਇਹ ਜਿਹੜਾ ਉਪਰਾਲਾ ਸਟੂਡੀਓ ਵਾਲੇ ਵੀਰਾਂ ਦੇ ਵੱਲੋਂ ਆ, ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਆਪ ਜੀ ਅਰਦਾਸ ਬੇਨਤੀ ਕਰਿਓ ਕਿ ਇਸੇ ਤਰ੍ਹਾਂ ਹੀ ਇਹ ਜਥਾ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਜੁੜਿਆ ਰਹੇ। ਵਾਹਿਗੁਰੂ ਜੀ ਕਾ ਖਾਲਸਾ।
ਮੇਰੇ ਮੂਲ ਮੰਤਰ ਦਾ ਬੋਲ ਦੇਣਾ।
ਤੇ ਭਾਈ ਸਾਹਿਬ ਜੀ ਦਾ ਮੂਲ ਮੰਤਰ ਰਿਕਾਰਡ ਹੋਇਆ ਹੈ ਤੇ ਇੱਕ ਦੋ ਦਿਨਾਂ ਤੱਕ ਆਪਾਂ ਰਿਲੀਜ਼ ਕਰਨ ਜਾ ਰਹੇ ਹਾਂ। ਵਧੀਆ ਮਿਊਜ਼ਿਕ ਦੇ ਨਾਲ ਤਿਆਰ ਕੀਤਾ ਗਿਆ ਹੈ ਤੇ ਆਪ ਸਾਰੀਆਂ ਸੰਗਤਾਂ ਨੇ ਮੂਲ ਮੰਤਰ ਸਰਵਣ ਕਰਨਾ ਹੈ ਤੇ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ।
ਸਾਰੇ ਜਣੇ ਸ਼ੇਅਰ ਕਰ ਦਿਓ, ਕਿਉਂਕਿ ਆਪਣੀ ਪਹਿਲੀ ਰਿਕਾਰਡਿੰਗ ਆ ਤੇ ਉਸ ਤੋਂ ਬਾਅਦ ਨੈਕਸਟ ਅੱਗੇ ਬਹੁਤ ਪ੍ਰੋਜੈਕਟ ਬਣੇ ਆ। ਮਹਾਰਾਜ ਕਿਰਪਾ ਕਰੇ ਤੇ ਦੱਬ ਕੇ ਸ਼ੇਅਰ ਕਰਿਓ। ਦੇਖੋ ਜੀ, ਇੱਧਰ ਭਾਜੀ ਹੁਣਾਂ ਲਾਈ ਹੈ ਸਬਜ਼ੀ, ਕਰੇਲੇ, ਕੱਦੂ, ਭਿੰਡੀਆਂ ਹੈ।
ਘਰ ਦੀ ਸਬਜ਼ੀ ਬਿਨਾਂ ਖਾਦਾਂ ਤੋਂ ਤਿਆਰ।
ਵੇਖੋ, ਆਰਗੈਨਿਕ।
ਆਰਗੈਨਿਕ।
ਤੇ ਇੱਧਰ ਆ ਵੀ ਬਤਾਊਂ ਵੀ ਲਾਏ ਆ।
ਇਹ ਆ ਛੋਟੀ ਬੈਂਗਣੀ ਨੂੰ ਚੂਚਕ ਕਹਿੰਦੇ ਨੇ, ਗੋਲ ਗੋਲ ਹੀ ਹੁੰਦੇ ਆ ਬਸ।
ਚੂਚਕ।
ਚੂਚਕ।
ਤਾਂ ਆਪਾਂ ਨਿਕਲਣ ਲੱਗੇ ਜੀ ਹੁਣ। ਆਪਾਂ ਹੈਗੇ ਜੀ ਇਸ ਟਾਈਮ ਦੁਆਬੇ ਏਰੀਏ ਦੇ ਵਿੱਚ। ਆਹ ਕੋਠੀਆਂ ਦੇਖੋ ਕਿਹੜੀਆਂ ਕਿਹੜੀਆਂ, ਹਾਂਜੀ, ਤੇ ਖਾਲੀ ਪਈਆਂ ਕੋਠੀਆਂ, ਕਿਸੇ 'ਚ ਇੱਕ ਇੱਕ, ਕਿਸੇ 'ਚ ਦੋ ਦੋ ਜੀ। ਤੇ ਸਾਰੇ ਵਿਦੇਸ਼ਾਂ ਨੂੰ ਗਏ ਬਾਹਰ ਨੂੰ, ਹੈ। ਤੇ ਵੇਖ ਲਓ ਹਰਿਆਲੀ, ਕਿਆ ਬਾਤ।
ਗੁਰੂ ਪਿਆਰਿਓ, ਆਹ ਦੇਖੋ ਘੋੜਾ ਟਰਾਲਾ ਜਾ ਰਿਹਾ ਤੇ ਬਹੁਤ ਲੰਬਾਈ ਬਹੁਤ ਇਹਦੀ। ਆਹ ਦੇਖੋ ਜੀ। ਇਹ ਫੁੱਟਾਂ ਦਾ ਤਾਂ ਐਸਟੀਮੇਟ ਲਾ ਹੀ ਨਹੀਂ ਸਕਦੇ ਆਪਾਂ। ਇੱਧਰ ਨਹੀਂ।
ਜੀ ਹੈਗੀ ਹੈ ਸਬਜ਼ੀ ਮੰਡੀ ਤੇ ਆਪਾਂ ਜਾ ਰਹੇ ਹਾਂ ਸਟੂਡੀਓ ਦੇ ਵਿੱਚ। ਲੋਕੇਸ਼ਨ ਇੱਧਰ ਹੀ ਦਿਖਾ ਰਹੀ ਹੈ। ਤੇ ਉਸ ਤੋਂ ਬਾਅਦ ਫਿਰ ਰੇਲਵੇ ਸਟੇਸ਼ਨ ਤੇ ਆ ਰਿਹਾ ਸਤਵਿੰਦਰ ਸਿੰਘ ਜੀ ਤੇ ਆਪਾਂ ਤਬਲਾ ਵਾਦਕ ਸਾਡੇ, ਤੇ ਫਿਰ ਉਹਨਾਂ ਨੂੰ ਵੀ ਲੈ ਕੇ ਆਉਣਾ। ਮੋਟਰਸਾਈਕਲ ਖਰਾਬੀ ਜਿਹੀ ਕਰ ਰਿਹਾ, ਜਾ ਕੇ ਦਿਖਾਵਾਂਗੇ ਪਿੰਡ। ਤੇ ਅੱਜ ਆਪਾਂ ਹੈਗੇ ਆ ਸਾਰਾ ਦਿਨ ਬਿਜ਼ੀ ਰਿਕਾਰਡਿੰਗ ਦੇ ਵਿੱਚ। ਆਪਣੀ ਅੱਜ ਐਲਬਮ ਰਿਕਾਰਡ ਹੋਣੀ ਇੱਥੇ ਇੱਕ।
ਤੇ ਦੇਖਦੇ ਹਾਂ, ਮਹਾਰਾਜ ਕਿਰਪਾ ਕਰੇ। ਲਓ ਜੀ, ਆਪਾਂ ਪਹੁੰਚ ਗਏ ਹਾਂ ਆਪਾਂ ਸਟੇਸ਼ਨ ਤੇ, ਤੇ ਸਤਵਿੰਦਰ ਸਿੰਘ ਜੀ ਇੱਥੇ ਆਉਂਦੇ, ਫਿਰ ਉਹ ਲੈ ਕੇ ਆਪਾਂ ਨਾਲ ਹੀ ਸਟੂਡੀਓ ਫਿਰ ਜਾਂਦੇ ਹਾਂ। ਤੇ ਆਹ ਦੇਖੋ ਜੀ, ਇਹਦੀ ਪ੍ਰੋਬਲਮ, ਇੱਦਾਂ ਆਵਾਜ਼ ਆਉਣ ਲੱਗ ਗਈ, ਬਹੁਤ ਜ਼ਿਆਦਾ ਆਵਾਜ਼ ਆ ਰਹੀ ਹੈ ਬਾਈਕ ਇਹ 'ਚੋਂ, ਇੰਜਣ 'ਚੋਂ। ਦੇਖਦੇ ਹਾਂ ਕਿਆ ਹੁੰਦਾ, ਅੱਜ ਦਿਖਾਉਂਦੇ ਹਾਂ। ਸਤਵਿੰਦਰ ਸਿੰਘ ਆ ਗਿਆ, ਇਹ ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਹਾਂ। ਦੇਖੋ।
ਕੱਟੀ ਜਾਣਾ ਫੋਨ ਅੱਗੋਂ ਕੱਟ ਦਿੰਦਾ।
ਉਹ ਦੇਖੋ, ਇੱਥੇ ਖੜ੍ਹ ਕੇ ਉਹਨੂੰ ਸਾਹਮਣੇ ਦਿਸ ਨਹੀਂ ਰਹੇ ਵੀ ਉਹ ਖੜ੍ਹੇ ਸਾਹਮਣੇ ਤੇ ਫੋਨ ਲਾ ਰਿਹਾ। ਦੇਖੋ, ਉਹਨੂੰ ਕਹ ਸਾਹਮਣੇ ਦੇਖ ਲੈ ਭਰਾਵਾ।
ਹੈਲੋ।
ਆਵਾਜ਼ ਮਾਰੀਏ। ਵੇਖੋ।
ਥੱਲੇ ਨੂੰ ਆ, ਉਤਰ ਕੇ ਆ, ਵਿੱਚੋਂ ਦੀ ਲੰਘਣਾ ਪੈਣਾ ਗੈਪ ਤੇ।
ਲਓ ਜੀ, ਸਤਵਿੰਦਰ ਸਿੰਘ ਜੀ ਆ ਗਏ ਆਪਣੇ, ਤੇ ਹੁਣ ਆਪਾਂ ਚੱਲਦੇ ਹਾਂ ਸਟੂਡੀਓ। ਬੁਲਾਓ ਫਤਿਹ ਮਹਾਰਾਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਆਏ ਆ ਪਿਆਰੇ ਪਟਿਆਲੇ ਤੋਂ, ਤੇ ਉਧਰੋਂ ਵੇਖ ਕਹਿੰਦੇ ਪੁਲ ਬਣਵਾਓ ਆ ਗੱਡੀ ਉੱਪਰ ਦੀ ਲੰਘਣ ਵਾਸਤੇ। ਵਾਹ, ਫਿਰ ਭਾਜੀ ਚੁੱਕ ਕੇ ਲੈ ਗਏ, ਚੁੱਕ ਕੇ ਲੰਘਾਇਆ, ਕਿੱਦਾਂ ਲੰਘਾਇਆ ਭਾਜੀ?
ਤਬਲਾ ਫੜਿਆ ਵਿੱਚ ਦੀ ਗੱਡੀ ਦੇ, ਗੈਪ ਜਿਹੜਾ ਬਣਿਆ ਹੁੰਦਾ ਡੱਬਿਆਂ ਦੇ।
ਐਡੇ ਸਰੀਰ ਨੂੰ ਲੈ ਕੇ ਲੰਘਣਾ ਵੀ ਔਖਾ ਹੀ ਹੈ।
ਨਹੀਂ ਨਹੀਂ, ਇਹ ਤੇ ਉੱਤੋਂ ਹੀ ਲੰਘ ਗਏ।
ਚੱਲਦੇ ਹਾਂ ਸਟੂਡੀਓ ਹੁਣ ਜੀ। ਲਓ ਜੀ, ਇੱਥੇ ਪਹੁੰਚ ਗਏ ਹਾਂ।
ਓਇਲਾ ਫਾਟਕ।
ਭਾਜੀ ਗੱਲ ਕਰ ਰਹੇ ਆ। ਆਇਆ ਤਾਂ ਪਹਿਲਾਂ ਵੀ ਮੈਂ ਇੱਕ ਵਾਰੀ ਹਾਂ, ਪਰ ਹੁਣ ਪਤਾ ਨਹੀਂ ਲੱਗ ਰਿਹਾ ਵੀ ਕਿੱਧਰ ਦੀ ਆਇਆ ਐਤਕੀ।
ਮਹਾਰਾਜ, ਤੁਹਾਨੂੰ ਕਦੀ ਪਤਾ ਨਹੀਂ ਲੱਗਿਆ ਕੁਛ?
ਅੰਦਰ ਅੰਦਰ।
ਨਹੀਂ।
ਆ ਗਏ ਆ।
ਤੁਸੀਂ ਤੇ ਵੈਸੇ ਚੰਗਾ ਭਲਾ ਭੁੱਲ ਜਾਂਦੇ।
ਉਹ ਗੁਰੂਆ ਪਹਿਲਾਂ ਉਹ ਭਾਜੀ ਲੈ ਕੇ ਆਏ, ਦੀਸ਼ ਭਾਜੀ।
Black ink zone.
ਹਾਂ।
ਬੰਦਾ ਉਦੋਂ ਦਾ ਹੀ ਯਾਦ ਕਰ ਲੈਂਦਾ।
ਹਾਏ ਸੱਤਿਆ, ਤੇਰਾ ਹਾਸਾ ਓਏ। ਭਾਈ, ਭਾਜੀ ਮਿਲ ਗਏ ਆ, ਚੱਲਦੇ ਆ ਆਪਾਂ ਹੁਣ। ਲਓ ਜੀ।
ਆ ਵੀ ਲੈ ਲਿਆ ਸਾਰੀ ਜਗ੍ਹਾ।
ਨਹੀਂ ਨਹੀਂ, ਇਹ ਜਗ੍ਹਾ ਨਹੀਂ ਮੇਰੀ ਆ।
ਪਹੁੰਚ ਗਏ ਆਪਾਂ।
ਨਾਲ ਹੀ ਥੋੜ੍ਹੀ ਦੂਰ। ਜਗ੍ਹਾ ਹੁਣ ਲੈਣੀ ਆ ਬਾਬਾ ਜੀ, ਤੁਸੀਂ ਫਿਰ ਸਿੱਖ ਟੱਚ ਵਾਲੇ ਨਾਲ ਗੱਲ ਕਰਾਓ, ਫਿਰ ਆਪਾਂ ਲੈ ਲੈਂਦੇ।
ਵਾਹਿਗੁਰੂ।
ਸਿੱਖ ਟੱਚ ਵਾਲੇ ਨਾਲ ਮੈਨੂੰ
ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ, ਪਹੁੰਚ ਗਏ ਸਟੂਡੀਓ ਜੀ ਮਹਾਰਾਜ ਦੀ ਕਿਰਪਾ ਨਾਲ। ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ?
ਭਾਜੀ, ਇੱਕਦਮ ਠੰਡਾ ਠੰਡਾ ਮਾਹੌਲ ਹੋਇਆ ਪਿਆ ਏਸੀ ਕਰਕੇ।
ਆਨੰਦ ਹੈ ਜੀ।
ਮਹਾਰਾਜ, ਹੁਣ ਮਜ਼ਾ ਆਏਗਾ।
ਸੋ ਅੱਜ ਦਾ ਦਿਨ ਸਾਡਾ ਮਹਾਰਾਜ ਦੀ ਕਿਰਪਾ ਨਾਲ ਇੱਥੇ ਬਤੀਤ ਹੋਣ ਵਾਲਾ ਹੈ। ਹਾਂਜੀ, ਇੱਥੇ ਆਪਾਂ ਪੂਰਾ ਦਿਨ ਸਮਰਪਿਤ, ਸਮਰਪਿਤ।
ਅੱਜ ਦਾ ਪੂਰਾ ਦਿਨ ਇੱਥੇ ਸਮਰਪਿਤ। ਸਮਰਪਿਤ।
ਸਮਰਪਿਤ।
ਚੱਲ ਰਹਿਣ ਦੇ ਓਏ।
ਸਮਰਪਿਤ।
ਇਹ ਬੋਲ ਦੇ।
ਅੱਜ ਦਾ ਪੂਰਾ ਦਿਨ ਇੱਥੇ ਸਮਰਪਿਤ।
ਤੂੰ ਬੋਲ ਦੇ ਯਾਰ।
ਗੁਰੂ ਸਾਹਿਬ ਕਿਰਪਾ ਕਰਨ।
ਬੋਲਣਾ।
ਹਾਂਜੀ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਾਤਸ਼ਾਹ ਦੀ ਬੜੀ ਕਿਰਪਾ ਰਹਿਮਤ ਹੋਈ ਹੈ।
ਹਾਂਜੀ।
ਤੇ ਅਸੀਂ ਪਹੁੰਚ ਚੁੱਕੇ ਹਾਂ ਕਪੂਰਥਲੇ ਦੇ ਵਿੱਚ।
ਜੀ।
ਤੇ ਜਗਦੀਸ਼ ਭਾਜੀ ਦੇ ਸਟੂਡੀਓ ਦੇ ਵਿੱਚ, ਤੇ ਹੁਣ ਸਾਡੀ ਇੱਥੇ ਰਿਕਾਰਡਿੰਗ ਹੋਣੀ ਇੱਕ ਐਲਬਮ ਦੀ।
ਜੀ।
ਤੇ ਗੁਰੂ ਪਾਤਸ਼ਾਹ ਕਿਰਪਾ ਕਰਨ, ਅੱਜ ਸਾਰਾ ਦਿਨ ਜਿਹੜਾ ਹੈ ਗੁਰੂ ਮਹਾਰਾਜ ਦੇ ਸ਼ਬਦ ਦੀ ਵਡਿਆਈ ਦੇ ਵਿੱਚ ਲੰਘ ਜਾਣਾ ਤੇ ਰਿਕਾਰਡਿੰਗ ਜਿਹੜਾ ਆਪਣੇ ਟਰੈਕ ਹੋਣੀ ਇੱਕ ਐਲਬਮ, ਤੇ ਆਪ ਸਾਰੀਆਂ ਸੰਗਤਾਂ ਨੇ ਅਸੀਸ ਬਖਸ਼ਣੀ ਆ ਤੇ ਗੁਰੂ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਨੀ ਕਿ ਮਹਾਰਾਜ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਪੂਰੇ ਜਥੇ ਨੂੰ ਆਪਣੇ ਚਰਨਾਂ ਦੇ ਨਾਲ ਜੋੜੀ ਰੱਖਣ, ਨਾਮ ਸਿਮਰਨ ਤੇ ਨਿਤ ਨਵੀਆਂ ਦਾਤਾਂ ਬਖਸ਼ਣ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ।
ਇਹ ਕਿਹੜੇ ਚੈਨਲ ਤੇ ਸ਼ਬਦ ਆਉਣੇ ਆ? ਇਹ ਅਪਡੇਟ ਆਪਾਂ ਫਿਰ ਕਿੱਦਾਂ?
ਇਹ ਚੈਨਲ ਦੀ ਜਿਹੜੀ ਅਪਡੇਟ ਉਹ ਬਾਅਦ ਵਿੱਚ।
ਉਹ ਬਾਅਦ ਚ।
ਭਾਈ ਸਾਹਿਬ ਜੀ ਨੇ।
ਤੇ ਇੱਕ ਜਿਹੜੇ ਕਈ ਲੋਕ ਕਹਿੰਦੇ ਨਾ ਵੀ ਮੂਲ ਮੰਤਰ ਨਹੀਂ ਆਇਆ।
ਹਾਂ, ਮੂਲ ਮੰਤਰ ਭਾਈ ਸਾਹਿਬ ਜੀ ਦਾ ਜਿਹੜਾ ਰਿਕਾਰਡ ਹੋਇਆ ਸੀ ਤੇ ਵੀਡੀਓ ਵੀ ਰੈਡੀ ਆ ਤੇ ਅੱਜ ਆਪਾਂ ਅੱਜ ਜਾਂ ਕੱਲ੍ਹ ਦੇ ਵਿੱਚ ਉਹ ਰਿਲੀਜ਼ ਹੋ ਜਾਏਗਾ।
ਵੀਡੀਓ ਖੇਤਾਂ 'ਚ ਕੀਤੀ ਭਾਜੀ?
ਵੀਡੀਓ ਪਿੰਡ ਮੋਰੀਵਾਲ ਦੇ ਗੁਰਦੁਆਰੇ ਦੇ ਵਿੱਚ ਕੀਤੀ।
ਬੰਦਾ ਬਣ ਜਾ। ਤੇ ਅਸੀਂ ਹੁਣ ਇਕੱਲਾ ਮੂਲ ਮੰਤਰ ਹੀ ਨਹੀਂ, ਅਸੀਂ ਹੋਰ ਨਵੇਂ ਪ੍ਰੋਜੈਕਟ ਲੈ ਕੇ ਆ ਰਹੇ ਹਾਂ। ਵੇਖੀਂ।
ਵੈਸਟਰਨ ਦੇ ਵਿੱਚ।
ਵੈਸਟਰਨ ਦੇ ਵਿੱਚ ਸਾਡਾ ਬਹੁਤ ਮਹਾਰਾਜ ਕਿਰਪਾ।
ਸਾਨੂੰ ਵੀ ਦੱਸੋ ਕੋਈ ਪ੍ਰੋਜੈਕਟ।
ਭਾਈ ਸੁਖਪ੍ਰੀਤ ਸਿੰਘ ਸ਼੍ਰੀ ਗੰਗਾਨਗਰ ਵਾਲੇ, ਥੋੜ੍ਹਾ ਜਿਹਾ ਸੁਣਾ ਦਿੰਦੇ ਤੁਹਾਨੂੰ। ਬਸ ਮਹਾਰਾਜ ਕਿਰਪਾ ਕਰੇ, ਆ ਰਿਹਾ ਜਲਦੀ। ਸੱਤੇ ਭਾਜੀ ਕਹਿੰਦੇ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਮੂਲ ਮੰਤਰ ਆਉਣਾ, ਗੁਰੂ ਸਾਹਿਬ ਕਿਰਪਾ ਕਰਨ।
ਮਾਰੇ ਪੋਸਟਰ ਇੱਕ ਸਾਲ ਹੋ ਗਿਆ।
ਚਲੋ ਮਹਾਰਾਜ ਦੇਰ ਆਏ ਦਰੁਸਤ ਆਏ, ਮਹਾਰਾਜ ਕਿਰਪਾ ਕਰੇ। ਸੋ ਮਿਲਦੇ ਹਾਂ ਜੀ ਆਪਾਂ।
ਪੁਰਖ ਨਿਰਭਉ ਨਿਰਵੈਰ।
ਲਓ ਜੀ, ਆਰੰਭਤਾ ਹੋ ਗਈ ਗੁਰੂ ਸਾਹਿਬ ਦੀ ਕਿਰਪਾ ਸਦਕਾ।
ਆਗੈ ਸੁਖ ਮੇਰੇ ਮੀਤਾ।
ਲਓ ਜੀ, ਹੁਣ ਆਪਾਂ ਛਕਣ ਲੱਗੇ ਹਾਂ ਚਾਹ।
ਸਾਨੂੰ ਨਾ ਗਰਮ ਪਾਣੀ ਦੇ ਦਿੱਤਾ, ਉਹ ਮੈਂ ਕਿਹਾ ਤੂੰ ਹੀ ਮਾਰਨਾ ਸਾਨੂੰ ਭਰਾ, ਅਸੀਂ ਤੇ ਠੰਡਾ ਤੇ ਗਰਮ ਪਾਣੀ ਨਾਲ ਨਹੀਂ ਨਹਾਉਂਦੇ।
ਹਲਕੀ ਫੁਲਕੀ ਡਾਈਟ।
ਗਰਮੀਆਂ 'ਚ ਨਵਾਈ ਜਾਂਦੇ ਮੈਂ ਕਿਹਾ।
ਫਿਰ ਆਪਾਂ ਕਰਦੇ ਹਾਂ ਰਿਕਾਰਡ ਅੱਗੇ। ਲਓ ਜੀ, ਸਤਵਿੰਦਰ ਸਿੰਘ ਜੀ ਨੇ ਕਰ ਲਿਆ ਤਬਲਾ ਹੁਣ।
ਨਹੀਂ, ਆਹੀ ਠੀਕ ਹੈ।
ਸਵਰ ਹੋ ਰਿਹਾ।
ਆ ਰਿਹਾ ਯਾਰ।
ਆਹ ਛੋਟਾ ਸ਼ਬਦ।
ਤੇ
ਅੰਮ੍ਰਿਤ ਨਾਮ ਰਿੱਧ ਮਾਹੇ ਸਮਾਈ, ਅੰਮ੍ਰਿਤ ਨਾਮ ਰਿੱਧ।
ਲਓ ਜੀ, ਸ਼ੁਰੂ ਹੋ ਗਏ ਆ ਸਤਵਿੰਦਰ ਸਿੰਘ ਜੀ ਤੇ ਕਲਿੱਕ ਤੇ ਤਬਲਾ ਪਲੇ ਕਰ ਰਹੇ ਆ। ਆਵਾਜ਼ ਤੁਹਾਨੂੰ ਬਾਹਰ ਨਹੀਂ ਸੁਣਾਈ ਦੇਣੀ ਕਿਉਂਕਿ ਉੱਧਰ ਕਲਿੱਕ ਆ ਰਹੀ ਹੈ ਹੈੱਡਫੋਨ ਦੇ ਵਿੱਚ। ਤੇ ਭਾਜੀ ਤਬਲਾ ਪਲੇ ਕਰ ਰਹੇ ਆ ਤੇ ਗੁਰੂ ਸਾਹਿਬ ਕਿਰਪਾ ਕਰਨ। ਜੇ ਹਾਲੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਓਪਨ ਕਰ ਲਓ, ਆਉਣ ਵਾਲੀਆਂ ਵੀਡੀਓ ਜਲਦੀ ਮਿਲ ਸਕਣ। ਬਹੁਤ ਅੱਛਾ ਕੰਮ ਕਰ ਰਹੇ ਆ ਜਗਦੀਸ਼ ਭਾਜੀ, ਚੜ੍ਹਦੀ ਕਲਾ ਹੋਈ ਪਈ ਹੈ।
ਹੁਣ ਕਿ ਬੇਸ।
ਮਾੜਾ ਜਿਹਾ ਕੱਸ ਕੱਸ ਇਹਨੂੰ।
ਡੱਗੇ ਨੂੰ।
ਹਾਂ, ਜਦੋਂ ਵਜਾਉਣਾ ਕੱਸ ਕੇ।
ਨਾਲੇ ਥੋੜ੍ਹਾ ਜਿਹਾ ਦਮ ਨਾਲ ਵਜਾਓ ਡੱਗਾ।
ਮਾੜਾ ਜਿਹਾ ਭਰ ਕੇ ਆਉਣ ਦੇ ਕੰਮ।
ਉਹ ਤੇ ਮੈਂ ਆਪ ਘੱਟ ਵਜਾ ਰਿਹਾ ਸੀ, ਆਵਾਜ਼ ਬੜੀ ਉੱਚੀ ਹੋਈ ਪਈ।
ਨਹੀਂ ਭਾਜੀ, ਥੋੜ੍ਹੀ ਆਹ ਆਵਾਜ਼ ਘਟਾ ਦਿਓ ਥੋੜ੍ਹੀ ਜਿਹੀ।
ਭਰ ਕੇ ਤੇ ਜਿੰਨਾ ਕਹੋਗੇ ਓਨਾ ਭਰਦਾ।
ਬਸ ਭਰ ਕੇ ਰੱਖ।
ਲਓ ਜੀ, ਇਹ ਹੈਂ?
ਚਾਲੇ ਪਾ ਦਿੱਤੇ ਆ ਗੁਰੂ ਪਿਆਰਿਓ।
ਜਲੰਧਰ ਨੂੰ।
ਜਲੰਧਰ, ਜਲੰਧਰ ਨੂੰ ਚੱਲ। ਵੀਡੀਓ ਦਾ ਕਦੋਂ ਰੱਖਣਾ?
ਹੈਂ?
ਵੀਡੀਓ ਦਾ।
ਵੀਡੀਓ ਤੇ ਵੀ ਕਰ ਲੈਂਦੇ ਆ, ਵੀਡੀਓ
ਤੇ ਇਹ ਚੱਲੇ ਆ ਭਾਜੀ ਹੋਣੀ। ਚੰਗਾ ਛੱਡਿਆ ਉਹ ਭਾਜੀ, ਲਾਈਨ ਟਪਾਇਓ, ਮੁੜ ਕੇ ਪਿੱਛੇ ਮੁੜ ਕੇ ਨਾ ਦੇਖੀਂ ਸੱਤੇ। ਤੇ ਸ਼ਬਦ ਆਪਣੇ ਜਾਣੀ ਜਿੰਨੀ ਆਸ ਲੈ ਕੇ ਆਏ ਸੀ ਵੀ ਅੱਜ ਪੂਰੀ ਐਲਬਮ ਕਰ ਦਾਂਗੇ, ਸੱਤ ਸ਼ਬਦ ਕਰ ਦਾਂਗੇ, ਪਰ ਨਹੀਂ ਹੋਏ, ਕਿਉਂਕਿ ਭਾਜੀ ਕੋਲ ਵੀ ਟਾਈਮ ਘੱਟ ਸੀ, ਉਹਨਾਂ ਨੇ ਜਲੰਧਰ ਜਾਣਾ ਸੀ। ਤੇ ਤਿੰਨ ਸ਼ਬਦ ਹੋ ਗਏ ਆ, ਸੋ ਲਾਭ ਪੰਚਮਾ ਵੀ ਹੋ ਗਿਆ ਮਹਾਰਾਜ ਦੀ ਕਿਰਪਾ ਨਾਲ। ਹੁਣ ਆਪਾਂ ਚੱਲਦੇ ਆਂ, ਬਾਈਕ ਦਿਖਾਉਂਦੇ ਆਂ ਜੀ। ਕਰਦੇ ਕੈਸੇ ਰੰਗ ਹੈ। ਇੱਥੇ ਸਾਡੇ ਕੋਲੇ ਮੀਂਹ ਹੈ ਨਹੀਂਗਾ ਬਿਲਕੁਲ ਵੀ, ਤੇ ਅੱਗੇ ਵੇਖੋ ਮੀਂਹ ਆ ਰਿਹਾ ਕਿੰਨਾ। ਹਾਂਜੀ, ਵੱਟ ਨਾਲ ਵੱਟ ਛੱਡਣ ਵਾਲੀ ਗੱਲ ਹੈ। ਅੱਗੇ ਪੂਰਾ ਮੀਂਹ ਤਾਬੜਤੋੜ ਪੈ ਰਿਹਾ। ਤੁਹਾਨੂੰ ਇੱਥੇ ਤੱਕ ਕਣੀਆਂ ਆ ਗਈਆਂ, ਵੇਖੋ, ਆ ਗਿਆ ਮੀਂਹ ਇੱਧਰ ਨੂੰ, ਆ ਗਿਆ ਮੀਂਹ। ਦੇਖੋ ਹੈਰਾਨੀ ਵਾਲੀ ਗੱਲ, ਮੀਂਹ ਬਹੁਤ ਪਿੱਛੇ ਪੈ ਰਿਹਾ ਸੀਗਾ ਤੇ ਇੱਥੇ ਜਮਾਂ ਸੁੱਕਾ ਥਾਂ ਹੈ। ਇੱਧਰ ਦੇਖੋ, ਲੋਅਰ ਗਿੱਲੇ, ਕੱਪੜੇ ਗਿੱਲੇ। ਤੇ ਅੱਗੇ ਭਾਜੀ ਲੋਹੀਆਂ ਸਟੇਸ਼ਨ ਤੇ ਆਏ ਆ ਤੇ ਉਹਨਾਂ ਨੂੰ ਫਿਰ ਉੱਥੋਂ ਚੜ੍ਹਾਉਂਦੇ ਆ ਤੇ ਫਿਰ ਚੱਲਦੇ ਆ ਆਪਾਂ। ਆਹ ਖੜ੍ਹੇ ਸ਼੍ਰੀਮਾਨ ਜੀ, ਦੇਖੋ ਜੀ, ਆਹ ਲੋਹੀਆਂ ਦਾ ਸਟੇਸ਼ਨ ਹੈ ਜੀ। ਚੱਲੀਏ, ਕਿਵੇਂ ਕਰਨਾ? ਹਾਂਜੀ, ਆਪਾਂ ਪਹੁੰਚ ਗਏ ਹਾਂ ਜੀ ਤੇ ਨਹਾ ਕੇ ਹੁਣ ਚਾਹ ਪੀਣ ਲੱਗੇ ਹਾਂ ਤੇ ਬਲੌਗ ਦਾ ਇੱਥੇ ਐਂਡ ਕਰਦੇ ਜੀ। ਆਸ ਕਰਦਾ ਤੁਸੀਂ ਇੰਜੋਏ ਕੀਤਾ ਹੋਊਗਾ। ਜੇ ਹਾਲੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਓਪਨ ਕਰ ਲਓ ਤਾਂ ਕਿ ਜਿਹੜੀਆਂ ਆਉਣ ਵਾਲੀਆਂ ਵੀਡੀਓ ਤੁਹਾਨੂੰ ਜਲਦੀ ਮਿਲ ਸਕਣ। ਮਿਲਦੇ ਹਾਂ ਨੈਕਸਟ ਵੀਡੀਓ 'ਚ।